ਲਓ ਬਾਈ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਖੜਿਆਂਗੇ ਆਪਾਂ, ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਆ। ਅੱਜ ਬੰਦੇ ਨਾਲ ਮਿਲਾਉਣਗੇ ਆ ਬਾਈ ਦੇ ਨਾਲ। ਇਹਦੇ ਨਾਲ ਖਾਸ ਮਿਲਾਉਣ ਦਾ ਕਾਰਨ ਇਹ ਹੈ ਵੀ ਬੱਕਰੀਆਂ ਬਹੁਤ ਵਧੀਆ ਲੈ ਕੇ ਆਇਆ। ਬਾਕੀ ਵਪਾਰੀ ਵਪਾਰੀ ਵੀ ਆ ਬਾਈ, ਵਪਾਰੀ ਤਾਂ ਮੜਾ ਮੋਟਾ, ਅਸਲ ਦੇ ਵਿੱਚ ਪੱਕਾ ਪਾਲੀ ਹੈ, ਬੱਕਰੀਆਂ ਪਾਲਦਾ, ਪਾਲ ਕੇ ਵੇਚਦਾ, ਕੁਆਲਿਟੀ ਤੇ ਕੰਮ ਕਰਦਾਗਾ।
ਵਪਾਰੀ ਦਾ ਮਾੜਾ ਮੋਟੀ ਆਪਾਂ ਤਾਂ ਆਪਾਂ ਤਾਂ ਕਰਦੇ ਹਾਂ, ਚਾਰਨ ਵਾਲੇ ਹੀ ਆਪਾਂ ਤਾਂ, ਸਿੱਧੀ ਗੱਲ।
ਬਾਈ ਕੀ ਹਾਲ ਆ ਤੇ ਪਿੰਡ ਕਿਹੜਾ ਤੇਰਾ?
ਵਧੀਆ ਬਾਈ।
ਪਿੰਡ ਕਿਹੜਾ?
ਪਿੰਡ ਬੁਰਜ ਗੱਲ ਆ, ਬਸ਼ੀਰ ਖਾਂ।
ਨੌ ਬਸ਼ੀਰ ਖਾਂ। ਬਾਈ ਜਾਨਵਰ ਦਿਖਾਏਗਾ ਤੂੰ ਮਾੜੇ ਜੇ?
ਨੰਬਰ
ਇਹ ਜਿੰਨੇ ਵੀ ਜਾਨਵਰ ਲਿਆਇਆਂਗੇ, ਪਹਿਲਾਂ ਇਹ ਦੱਸ ਵੀ ਇਹ ਤੇਰੇ ਘਰ ਦੇ ਆ ਜਾਂ ਖਰੀਦ ਕੇ ਲਿਆਂਦੇ ਨੇ?
ਘਰ ਦੇ ਘਰ ਦੇ ਬਾਈ, ਘਰ ਦੇ ਆ।
ਕਿੰਨੇ ਨਗ ਰੱਖੇ ਹੋਏ ਨੇ ਕੁੱਲ ਘਰ?
ਤੀਹ ਬੱਕਰੀਆਂ ਆਪਣੇ ਕੋਲ, ਤੀਹ ਬੱਤੀ ਬੱਕਰੀਆਂ।
ਤੀਹ ਤੀਹ ਬੱਤੀ। ਅੱਛਾ, ਤੀਹ ਬੱਤੀ ਨਾਲ ਹੋਈ ਜਾਂਦਾ ਗੁਜ਼ਾਰਾ?
ਹਾਂ ਹਾਂ ਵਧੀਆ
ਕਦੋਂ ਕਦੋਂ ਕਰਦਾ ਇਹ ਕੰਮ?
ਹੋ ਗਿਆ ਆਪਣੋਂ ਪੰਦਰਾਂ ਸੋਲਾਂ, ਊਂ ਤਾਂ ਪਿਛਲੀ ਪੀੜ੍ਹੀ ਤੋਂ ਹੀ ਆ, ਦਾਦਿਆਂ ਤੋਂ ਲਾ ਕੇ, ਦਾਦੇ ਪੜਦਾਦਿਆਂ ਤੱਕ ਤੀਜੀ ਚੌਥੀ ਪੀੜ੍ਹੀ 'ਚ ਆ ਗਈ।
ਅੱਛਾ, ਲੈ ਜਾਨਵਰ ਦਿਖਾ ਦੇਣਾ ਬਾਈ ਦੇ। ਆ ਲਈ ਬਾਈ ਬੱਕਰੀ ਫੜ ਕੇ, ਨਾਲ ਆਹ ਜਾਨਵਰ ਦਿਖਾਉਣਗੇ ਇਹਦਾ। ਆ ਇਹਨੂੰ ਉਠਾ ਲਈ ਬਾਈ ਬਣ ਕੇ। ਲੈ ਹੁਣ ਮਾੜਾ ਜਿਹਾ ਹਿੰਮਤ ਮਾਰ, ਠੀਕ ਹੈ। ਗਰਮੀ ਗਰਮੀ ਹੋਇਆ ਬੈਠਾ, ਗਰਮੀ ਬਾਹਲੀ ਨਜਾਇਜ਼ ਗਰਮੀ, ਹੁਮਸ ਭਰੀ ਗਰਮੀ ਆ, ਗਰਮੀ ਨੇ ਵੱਟ ਕੱਢ ਰੱਖੇ ਨੇਗੇ।
ਗਰਮੀ ਦਾ ਤਾਂ ਹੀ ਕਰੀਆਂ ਆ। ਲੈ ਬਈ,
ਆਹ ਬੱਕਰੀ ਦੀ ਪੱਠ ਆ, ਆ ਲੈ।
ਆ ਬੱਕਰੀ ਦੀ ਪੱਠ ਆ ਬਈ,
ਮੁੱਲ ਕੀ ਮੰਗਿਆ ਬੱਕਰੀ ਸਮੇਤ?
ਮੁੱਲ ਦਾ ਮੰਗਿਆ ਪੈਂਹਠ ਹਜ਼ਾਰ ਰੁਪਈਆ।
ਆਹ ਦੇਖੋ ਬੱਕਰੀ ਦੀ ਕੁਆਲਿਟੀ ਦੇਖ ਲਓ, ਫੇਰ ਤੁਹਾਨੂੰ ਪੱਠ ਵੀ ਦਿਖਾ ਦਿੰਦੇ ਨਾਲ।
ਸਾਢੇ ਤਿੰਨ ਮਹੀਨੇ ਦੀ ਮੇਮਣੀ ਆ,
ਬੱਕਰੀ ਤੋਂ ਕੈ ਸੂਏ ਲੈ ਲੈ?
ਦੂਜਾ ਸੂਆ ਹੀ ਆ, ਦੂਆ ਛੇ ਦੰਦ।
ਦੂਆ ਸੂਆ ਇਹ। ਇੱਕ ਪੱਠ ਦਿੱਤੀ ਇਹਨੇ ਹੈ ਪਹਿਲੇ ਪਹਿਲੇ ਸੂਏ, ਪਹਿਲੇ ਦੋ।
ਹਾਂ ਹਾਂ, ਇੱਕ ਪਹਿਲੇ ਦੋ ਦੋ ਇੱਕ ਇੱਕ ਵੀ ਆਏ ਨਹੀਂ, ਕਈ ਵਾਰੀ ਤਿੰਨ ਦਿੰਦੀ ਆ, ਦੂਜੀ ਵਾਰੀ ਇੱਕ ਦੀ ਦਿੰਦੀ।
ਇਹ ਇੱਕ ਕਿਵੇਂ ਆ ਗਈ ਬਾਅਦ ਚ? ਕੋਈ ਭਰੋਸਾ ਨਹੀਂ ਹੁੰਦਾ ਹੈ।
ਹਾਂ, ਇਹ ਕੋਈ ਭਰੋਸਾ ਨਹੀਂ ਦਾ।
ਠੀਕ ਹੈ, ਰਜਾਉਂਦੀ ਆ। ਤੇ ਆਹ ਪੱਠ ਕਿੰਨੇ ਮਹੀਨੇ ਦੀ ਹੋਊਗੀ?
ਦੁੱਧ ਵੀ ਦਿੰਦੀ ਆ ਦੋ ਡੇਢ ਕਿੱਲੋ ਹੁਣ ਵੀ ਆ, ਇਹ ਦੁੱਧ ਵੀ ਹੈਗਾ।
ਆਹ ਦੇ ਕੁਆਲਿਟੀ ਚੈੱਕ ਕਰੋ, ਕਿੰਨੇ ਮਹੀਨੇ ਦੀ ਹੋਊਗੀ ਇਹ ਪੱਠ?
ਸਾਢੇ ਤਿੰਨ ਮਹੀਨੇ ਦੀ ਹੈ। ਹਾਂ, ਸਾਢੇ ਤਿੰਨ ਦੀ ਪੌਣੇ ਚਾਰ ਦੀ ਬਸ। ਇੱਥੇ ਕਾਲੇ ਕਹਿੰਦੇ ਮੇਲੇ ਤੋਂ ਤਿੰਨ ਦਿਨ ਬਾਅਦ ਸੂਈ ਵੀ ਬੱਕਰੀ ਹੈ।
ਕਾਲੇ ਕੇ ਮੇਲੇ ਤੋਂ ਤਿੰਨ ਦਿਨ ਬਾਅਦ, ਯਾਨੀ ਕਿ ਮਾਰਚ, ਚਲੋ ਸਾਢੇ ਤਿੰਨ ਪੌਣੇ ਚਾਰ ਕੁ ਮਹੀਨੇ ਦੀ ਮੰਨ ਲਓ।
ਹਾਂ,
ਆਹ ਹੈਗੀ ਹੈਗੀ ਆਹ ਦੇ, ਬਹੁਤ ਸੋਹਣੀ ਕੁਆਲਿਟੀ ਆ। ਦੋਵਾਂ ਦਾ ਮੁੱਲ ਕੀ ਕਰਿਆ ਇਹਦਾ?
ਪੈਂਹਠ ਹਜ਼ਾਰ ਰੁਪਇਆ
ਲੱਗਿਆ ਕੀ ਆ?
ਲੱਗਿਆ ਤੇ ਪੈਂਤੀ ਛੱਤੀ ਹਜ਼ਾਰ ਰੁਪਇਆ ਲੱਗਿਆ ਵਾ। ਪੱਠ ਤੇ ਲੱਗਿਆ ਵੀਹ ਹਜ਼ਾਰ ਰੁਪਇਆ।
ਕੱਲੀ ਬੱਕਰੀ ਤੇ ਲੱਗ ਗਿਆ, ਪੱਠ ਤੇ ਪੱਠ ਤੇ ਵੀਹ ਲੱਗ ਗਿਆ ਨਾ, ਪੱਠ ਤੇ ਵੀਹ ਲੱਗ ਗਿਆ।
ਹੂੰ, ਪੱਠ ਤੇ ਵੀਹ ਹਜ਼ਾਰ, ਵੀਹ ਲੱਗ ਗਿਆ।
ਹੁਣ ਦੁਬਾਰੇ ਬੱਕਰੀ ਗੱਭਣ ਡੇਢ ਮਹੀਨੇ ਦੀ ਆ, ਫੁੱਲ ਗਾਰੰਟੀ ਨਾਲ।
ਗੱਭਣ ਡੇਢ ਮਹੀਨੇ ਦੀ, ਗਰੰਟੀ ਫੁੱਲ।
ਬਾਈ ਕਦੋਂ ਤੋਂ ਬੱਕਰੀਆਂ ਚਾਰਦੇ ਆਪਾਂ, ਦੁਬਾਰੇ ਦੱਸੀਏ ਮਾੜਾ ਜਿਹਾ?
ਹਾਂ, ਬੱਕਰੀਆਂ ਚਾਰਦਾ ਬਈ ਹੋ ਗਏ ਆਪਾਂ ਨੂੰ ਦਸ ਸਾਲ ਹੋ ਗਏ ਦੁਬਾਰੇ।
ਦਸ ਸਾਲ। ਉਦੋਂ ਪਹਿਲਾਂ ਹੀ ਕਰਦੇ ਸੀ ਫਿਰ?
ਪਹਿਲ ਉਦੋਂ ਪਹਿਲਾਂ ਚੁਣਾਈ ਦਾ ਕੰਮ ਕਰਦੇ ਮਿਸਤਰੀ।
ਚਣਿਆਈ ਦਾ ਕੰਮ ਛੱਡ ਕੇ ਇੱਧਰ ਕਾਹਤੋਂ ਲੱਗ ਗਿਆ ਪਤੰਦਰਾ?
ਬੱਕਰੀਆਂ ਆਪਣੀਆਂ ਤਾਂ ਪਹਿਲਾਂ ਹੀ ਆ, ਦਾਦਿਆਂ ਪੜਦਾਦਿਆਂ ਤੋਂ।
ਅੱਛਾ, ਪਹਿਲਾਂ ਬੱਕਰੀਆਂ ਸੀਗੀਆਂ।
ਹਾਂ
ਅੱਛਾ, ਵਿੱਚ ਚਾਰ ਦਾ ਬੱਕਰੇ ਆਹ ਚਣਿਆਈ ਕਰਦਾ ਕਰਦਾ ਇੱਧਰ ਆ ਗਿਆ।
ਹਾਂ ਹਾਂ, ਨਾ ਨਾ ਨਾ, ਲੋੜ ਨਹੀਂ, ਆਪਦੇ ਕੰਮ ਹੈਗੇ ਆਪਣੇ ਕੋਲ, ਆਪਾਂ ਨੂੰ ਲੋੜ ਹੀ ਨਹੀਂ ਕਿੱਥੇ ਹੁਣ ਆਪਦੀ ਸਿਰਦਰਦੀ ਹੈ, ਕੋਈ ਫਿਕਰ ਨਹੀਂ, ਫਾਕਾ ਨਹੀਂ।
ਦੁਬਾਰਾ ਨਹੀਂ ਜੀ ਕਰਦਾ ਵੀ ਚਣਾਈ ਕਰਾਂ, ਵੀ ਬੰਦਾ ਮਿਸਤਰੀ ਕਹਿਣਗੇ। ਆਹ ਵੀ ਠੀਕ ਆ ਗੱਲ ਕਈ ਵਾਰ। ਹਾਂ, ਹੁਣ ਮਿਸਤਰੀ ਨੂੰ ਤਾਂ ਕਾਉਂਦੇ ਹੋਣੇ ਵੀ ਆ ਜਾ ਭਾਈ, ਲਾ ਜਾ ਇੱਟਾਂ।
ਹੂੰ ਹੂੰ, ਸਾਰਾ ਕੁਝ ਕਿਆ ਚੱਲਦਾ।
ਚੱਲ ਆ ਵੀ ਦਿਖਾ, ਆ ਵੀ ਕਰਦੀ ਨੇ ਬਾਈ। ਆਹ ਬੱਚਾ ਕਿਹੜੀ ਦਾ ਗਾ?
ਇਹ ਵੀ ਹੈ ਐਸੀ ਦੀ ਆ।
ਆਹ ਕੱਢੀ ਉਰਾਂ। ਇਹ ਆ ਗਈ ਮੱਖੀ ਚੀਨ।
ਹਾਂ, ਇਹ ਵੀ ਕੁਆਲਿਟੀ ਦਾ ਕੋਈ ਐ ਨਹੀਂ।
ਨਹੀਂ ਐਂ ਦੱਸ, ਆਹ ਕੁਆਲਿਟੀ ਕਿਵੇਂ ਬਣਾਉਨੇ ਹੋ ਯਾਰ?
ਛੇ ਦੰਦ, ਛੇ ਦੰਦ ਆ।
ਕੁਆਲਿਟੀ ਕਿਵੇਂ ਬਣਾਈ ਹੋਈ ਹੈ ਇਹ?
ਇਹਦਾ ਬੱਕਰੀ ਦੇ ਹਿਸਾਬ ਨਾਲ ਚੱਲ ਗਈ, ਜਿਵੇਂ ਬੱਕਰਾ ਲਾਲ ਡੱਬਾ ਆਪਣੇ ਕੋਲ।
ਨਹੀਂ ਅੱਛਾ, ਉਹ ਉਹ ਜਿਹੜੀ ਉਹ ਬੱਚਾ ਸੀਗਾ ਜਿਹੜਾ,
ਹਾਂ, ਉਹ ਵੀ ਆਪਦੀ ਮਾਂ ਤੇ ਬਾਗੀ ਆ ਵੀ ਆਪਦੀ ਮਾਂ ਤੇ।
ਇਹ ਵੀ ਇਹਦੀ ਮਾਂ ਤੇ ਬੱਕਰਾ ਲਾਲ ਡੱਬਾ ਕਹਿੰਦੇ ਹੋਗੇ ਤੁਸੀਂ।
ਹਾਂ ਹਾਂ ਹਾਂ, ਲਾਲ ਡੱਬਾ ਆਪਣੇ ਕੋਲ ਬੱਕਰਾ।
ਠੀਕ ਹੈ, ਇਹਦਾ ਕੀ ਮੁੱਲ ਕਰਿਆ ਫਿਰ?
ਇਹਦਾ ਪੈਂਤੀ ਹਜ਼ਾਰ ਰੁਪਇਆ।
ਆਹ ਚੱਕ ਦਿਖਾਈ ਪੱਠ ਬਈ ਉਹਨਾਂ ਨੂੰ ਚੱਕ ਕੇ।
ਦੋ ਮਹੀਨੇ ਦੀ ਪੱਠ ਆ ਗਈ, ਦੋ ਸਵਾ ਦੋ ਮਹੀਨੇ।
ਵੱਧੋ ਵੱਧ ਕਿੰਨੀਆਂ ਮਹਿੰਗੀਆਂ ਬੱਕਰੀਆਂ ਵੇਚੀਆਂ ਨੇ ਬਾਈ?
ਬੱਕਰੀਆਂ ਦਾ ਦੇਖੋ ਦੇਖੀ ਵੇਚੀਆਂ, ਪੰਜਾਹ ਪਚਵੰਜਾ ਤੱਕ ਵੇਚੀਆਂ ਆਪਾਂ। ਹਾਂ, ਆਰਾਮ ਨਾਲ ਵੇਚੀਆਂ ਵੱਧ।
ਵੇਚੀ ਹੈਗੀ ਇੰਨੀ ਦੀ? ਠੀਕ ਹੈ। ਤੇ ਆਹ ਬੱਕਰੀ ਦੱਸ ਮੈਨੂੰ।
ਇਹ
ਇਹ ਗੱਲ ਨੋਟ ਕਰੋ ਬਾਈ, ਬੰਦਾ ਮਿਸਤਰੀ ਖੜੀ ਰਹਿਣ ਦੇ, ਖੜੀ ਰਹਿਣ ਦੇ। ਇਹ ਬੰਦਾ ਨੋਟ ਕਰੋ ਬਾਈ, ਮਿਸਤਰੀ ਪੁਣੇ ਦਾ ਕੰਮ ਛੱਡ ਕੇ ਇੱਧਰ ਲੱਗ ਗਿਆ। ਮਿਸਤਰੀ ਪੁਣਾ ਕਿੰਨਾ ਕੁ ਟਾਈਮ ਕਰਿਆ ਫਿਰ?
ਮਿਸਤਰੀ ਨੇ ਕਰਿਆ ਚਾਰ ਕੁ ਸਾਲ, ਚਾਰ ਪੰਜ ਸਾਲ ਹੋ ਗਏ।
ਅੱਛਾ, ਠੇਕੇਦਾਰਾਂ ਨਾਲ।
ਠੇਕੇਦਾਰਾਂ ਨਾਲ ਲੱਗੇ ਵੀ ਸੀ ਆਪਾਂ। ਹਾਂ
ਚਲੋ ਦਿਹਾੜੀ ਤਾਂ ਉੱਧਰ ਵੀ ਬਣਦੀ ਹੋਣੀ।
ਹਾਂ, ਦਿਹਾੜੀ ਵਧੀਆ ਬਣਦੀ ਸੀ, ਪਰ ਇਹਦਾ ਆਪਣਾ ਆਪਣੇ ਕੋਲ ਆਪਦੇ ਪਸ਼ੂ ਸੀ ਨਾ।
ਅੱਛਾ, ਇੱਧਰ ਫਿਰ ਵੱਧ ਬਣਦੀ ਹੈ ਘੱਟ ਬਣਦੀ ਆ? ਅੱਛਾ, ਤਾਂ ਫਿਰ ਇੱਧਰ ਨੂੰ ਆ ਗਿਆ ਵੀ ਇਹਨਾਂ 'ਚ ਵੜ ਗਈ ਆ ਕੇ ਨਾ, ਇਹ ਗੱਲ ਵੀ ਠੀਕ ਹੈ।
ਹਾਂ, ਲੋੜ ਹੀ ਨਹੀਂ ਪਈ। ਹਾਂ,
ਤੇ ਹੁਣ ਆਹ ਬੱਕਰੀਆਂ ਵੀ ਦੱਸ ਦੇ ਬਾਈ।
ਕਿਤੇ ਨਵਾਂ ਕੰਮ ਕਰਾਂਗੇ, ਪੈਸੇ ਲਾਵਾਂਗੇ, ਕਿੱਥੇ ਆਪਦੇ ਬਣੇ ਵੀ ਸੀਗੇ
ਹਾਂ, ਵੀ ਇਹ ਹੈਗੇ ਸੀ ਪਹਿਲਾਂ।
ਇਹ।
ਉਹ ਕੌਣ ਚਾਰਦਾ ਸੀ ਉਦੋਂ?
ਹਾਂ ਹਾਂ, ਪਹਿਲਾਂ ਰੜੀ ਚਾਰਦਾ ਸੀਗਾ।
ਡੈਡੀ ਚਾਰਦੇ, ਫਿਰ ਡੈਡੀ ਤੋਂ ਬਾਅਦ ਤੁਸੀਂ ਸਾਂਭੇ ਨੇ।
ਹਾਂ ਹਾਂ, ਉਹਦੇ ਗੋਡੇ ਗਾਡੇ ਵਾਲੇ ਦੁਖਣ ਲੱਗ ਗਏ, ਫਿਰ ਐਂ ਕਾਰੋਬਾਰ।
ਠੀਕ ਹੈ, ਠੀਕ ਹੈ, ਇਹ ਗੱਲ ਹੈ ਭਾਈ। ਜਿਹੜਾ ਬੰਦਾ ਕਬੀਲਦਾਰ ਹੁੰਦਾ ਨਾ, ਸਮਝਦਾਰ ਹੁੰਦਾ, ਕਹਿੰਦੇ ਉਹ ਵੀ ਆਪਦਾ ਜਿਹੜਾ ਖੂਨ ਦੇ ਵਿੱਚ ਜਿਹੜੀ ਚੀਜ਼ ਮਿਲੀ ਹੁੰਦੀ ਸ਼ਾਇਦ ਉਹਨੂੰ ਛੱਡਦਾ ਨਹੀਂ ਹੁੰਦਾ।
ਹੂੰ
ਚਲੋ ਬਾਈ ਨੇ ਵੀ ਨਹੀਂ ਛੱਡੀ। ਫਿਰ ਤੁਹਾਡੇ ਜਵਾਕ
ਜਵਾਕ ਪੜ੍ਹਦੇ ਆਪਣੇ,
ਨਹੀਂ, ਉਹ ਕੀ ਕਹਿੰਦੇ ਵੀ ਬੱਕਰੀਆਂ ਰੱਖਾਂਗੇ ਕਿ ਨਹੀਂ?
ਉਹਦਾ ਹਲੇ ਪੜ੍ਹਦੇ ਆ।
ਅੱਛਾ, ਨਾਲ ਤਾਂ ਲੱਗਦੀ ਹੋਣਗੇ।
ਹਾਂ, ਮੁੰਡਾ ਛੋਟਾ, ਕੁੜੀਆਂ ਵੱਡੀਆਂ। ਹਾਂ, ਸਾਂਭਦੇ ਉਹੀ ਆ ਜਦੋਂ ਮੰਡੀ ਮੁੰਡੀ ਆਉਂਦੇ ਕਈ ਵਾਰੀ।
ਅੱਛਾ, ਠੀਕ ਹੈ।
ਹਾਂ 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 ਹਾਂ, ਦੁੱਧ ਵੇਚਦੇ ਆ।
ਦੁੱਧ ਬਾਅਦ ਚ ਪਾਉਣਾ ਜੋ ਕੁਛ ਕਰਨਾ ਨਾ। ਦੁੱਧ ਵੀ ਵੇਚਦੇ ਹੋ ਫਿਰ? ਕੀ ਭਾਅ ਲੱਗਦਾ ਹੋਊਗਾ?
ਦੁੱਧ ਲੱਗ ਜਾਂਦਾ ਚਾਲੀ ਬਿਆਲੀ, ਪੰਜਾਹ ਪਚਵੰਜਾ ਬਸ। ਹਾਂ, ਲੱਗ ਜਾਂਦਾ ਆਰਾਮ ਨਾਲ।
ਲੱਗ ਜਾਂਦਾ ਇੰਨਾ? ਠੀਕ ਹੈ। ਆਹ ਦਿਨਾਂ 'ਚ ਦੁੱਧ ਹੁੰਦਾ ਗਾ ਜਾਂ ਘੱਟ ਜਾਂਦਾ ਗਾ
ਹਾਂ, ਦੁੱਧ ਪਾਉਂਦੇ ਆਪਾਂ ਦਸ ਪੰਦਰਾਂ ਕਿੱਲੋ ਨੂੰ ਪਾਉਂਦੇ ਹਾਂ।
ਆਹ ਦਿਨਾਂ 'ਚ? ਠੀਕ ਹੈ। ਫਿਰ ਕਿਹੜੇ ਦਿਨਾਂ 'ਚ ਦੁੱਧ ਬੱਕਰੀ ਵੱਧ ਦੇ ਦਿੰਦੀ ਆ?
ਦੁੱਧ ਹਾੜ ਜੇਠ ਚ ਵੱਧਦਾ, ਜੇਠ ਵਿਸਾਖ ਆ, ਇਹ ਨਾਲ ਘੱਟ ਆ।
ਹੁਣ ਆਹ ਦਿਨਾਂ 'ਚ ਘੱਟ ਦਿੰਦੀ ਆ।
ਅੱਜ ਕੱਲ੍ਹ ਮੱਖੀ ਮੱਛਰ ਵੱਧਦਾ ਤਾਂ ਘੱਟ ਜਾਂਦੇ, ਬਾਕੀ ਗੱਬਣਾ ਗੁੱਬਣਾ ਬੱਕਰੀਆਂ।
ਠੀਕ ਹੈ, ਹਾਂ ਸਹੀ ਗੱਲ, ਗੱਬਣਾ ਹੈਗੀਆਂ ਨੇ। ਤੇ ਆਹ ਬੱਕਰੀ ਬਈ ਇਹ
ਹਾਂ, ਇਹ ਦੂਜੇ ਸੂਏ ਹੋਊਗੀ
ਉਹ ਤੇਰੀ ਇਹ ਕਿੰਨੇ ਟਾਈਮ ਦੀ ਬਈ?
ਗੱਬਣਾ, ਗੱਬਣਾ ਪੱਠ। ਇਹ ਹੈਗੀ ਚਾਰ ਮਹੀਨੇ ਗੱਭ,
ਮੂੰਹ ਮਾਂ ਬਹੁਤ ਆ ਯਾਰ ਇਹਦਾ, ਬੱਚਾ ਨਹੀਂ ਗਾ ਕੋਈ।
ਬੱਚਾ ਹੈ ਨਹੀਂ ਕਰੇ ਪੱਠ,
ਮੂੰਹ ਦੇਖੋ ਬਾਈ, ਪੰਚ ਫੇਸ ਦੇਖੋ, ਆਹ ਦੇਖੋ, ਆਹ ਚੀਜ਼ ਦੇਖੋ, ਬਹੁਤ ਸੋਹਣਾ ਪੰਚ ਫੇਸ ਆ ਜਿਹੜਾ ਬਣਿਆ ਹੋਇਆ ਹੈਗਾ। ਕੀ ਮੁੱਲ ਕਰਿਆ ਬਾਈ ਉਹ?
ਛੇ ਦੰਦ ਪੱਠ ਹੋਊ, ਪੈਂਤੀ ਹਜ਼ਾਰ ਰੁਪਏ ਦਾ।
ਪੈਂਤੀ ਹਜ਼ਾਰ। ਗੱਬਣ ਕਿੰਨੇ ਟਾਈਮ ਦੀ ਕਿਹਾ?
ਚਾਰ ਮਹੀਨੇ ਦੀ।
ਬੱਕਰਾ ਕਿੱਡਾ ਕੁ ਵੱਡਾ ਰੱਖਿਆ ਹੋਇਆ ਫਿਰ?
ਬੱਕਰਾ ਛੇ ਦੰਦ ਹੀ ਆਪਣੇ ਕੋਲ, ਵੱਡਾ ਵੇਚਤਾ ਸੀਗਾ।
ਛੇ ਦੰਦ ਦਾ। ਠੀਕ ਹੈ। ਆ ਲੈ, ਬਹੁਤ ਸੋਹਣੀ ਚੀਜ਼ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਨੇ। ਕੰਮ ਦੀ ਗੱਲ ਹੈਗੀ, ਕੰਮ ਦੀਆਂ ਬਾਕੀ ਆਪਾਂ ਨੂੰ ਗੱਲਾਂ ਵੀ ਦੱਸੀ ਨੇ।
ਫੇਰ ਹੀ ਜੇ ਪਾਲਾਂਗੇ ਫੇਰ ਹੀ ਕੁਛ ਦਿੰਦੇ ਆ, ਜੇ ਹੁਣ ਜਾ ਕੇ ਫਾਰਮਾਂ 'ਚ ਵੜਦੇ ਜਾਂ ਬੰਨੀ ਰੱਖ ਫੇਰ ਕੋਈ ਨਹੀਂ ਦਿੰਦੇ।
ਹਾਂ, ਕਿੰਨਾ ਕੁ ਏਰੀਆ ਤੋਰਦਾ ਨੂੰ ਦਿਨ 'ਚ?
ਬਾਹਰਲੇ ਚਰੇ ਤੇ ਆਪਣੇ
ਕਿੰਨਾ ਕੁ ਟਾਈਮ, ਮਤਲਬ ਕਿੰਨਾ ਏਰੀਆ ਤੋਰਦਾ ਨੂੰ ਇੱਕ ਦਿਨ 'ਚ, ਕਿੰਨਾ ਕਿਲੋਮੀਟਰ
ਏਰੀਆ ਅਸੀਂ ਕੱਢਦੇ ਨੇ ਜਿਵੇਂ ਪੰਜ ਕਿੱਲੋ, ਛੇ ਕਿਲੋਮੀਟਰ ਵਾਟ, ਸੱਤ ਕਿਲੋਮੀਟਰ ਵਾਟ।
ਕੱਢਦਾ ਨੂੰ?
ਹਾਂ ਹਾਂ, ਚਾਰਾ ਦਾ ਬਥੇਰਾ, ਡੇਕਾਂ ਸਰਪੇ ਡੇਕਾਂ ਡੁੱਕਾਂ ਹੈਗੀਆਂ।
ਬਾਹਰੇ ਚਾਰਾ ਹੈਗਾ? ਅੱਜ ਕੱਲ੍ਹ ਤਾਂ ਸਪਰੇਅ ਸਪਰੂ ਮਾਰ ਵੱਜੀ ਹੋਏ ਹੋ ਜਾਂਦੀਆਂ ਨੇਗੀਆਂ,
ਹਾਂ, ਮੱਕੀਆਂ ਵਾਲੇ ਵਾਹਣ ਮਿਲ ਜਾਂਦੇ, ਮੂੰਗੀ ਵਾਲੇ ਮਿਲ ਜਾਂਦੇ ਆ।
ਯਾਨੀ ਕਿ ਚਾਰਾ ਬਹੁਤ ਆ ਬਾਹਰ।
ਹਾਂ, ਚਾਰਾ ਵਧੀਆ ਹੈਗਾ।
ਘਰੇ ਕੀ ਪਾਉਂਦੇ ਫਿਰ ਦਾਣਾ ਦਾ ਆਪਾਂ?
ਘਰੇ ਨਹੀਂ ਪਾਉਂਦੇ ਅੱਜ ਕੱਲ੍ਹ, ਬਾਹਰਲੇ ਚਰੇ ਤੇ।
ਹੋਰ ਕਦੋਂ ਪਾਉਂਦੇ ਹੋਗੇ?
ਹਾਂ, ਇਹ ਪਾਵਾਂਗੇ ਸਾਉਣ ਆ ਕੱਢੀ ਪਾ।
ਸੌਣ ਤਾਂ ਹੋਣੀ ਆ। ਲੈ ਵੀ ਹੁਣ ਆਪਾਂ ਵੀਡੀਓ ਦਾ ਕਰ ਦਿਆਂਗੇ ਐਂਡ। ਗੱਲਬਾਤ ਲੱਗੀ ਮੁੰਡੇ ਦੀ ਵਧੀਆ। ਨਾਮ ਬਾਈ ਬਸ਼ੀਰ ਕਿ ਬਜੀਰ?
ਬਸੀਰ।
ਬਸ਼ੀਰ। ਪੂਰੀ ਗੱਲਬਾਤ ਓਕੇ ਆ। ਮੁੰਡਾ ਮਿਸਤਰੀ ਤੋਂ ਬਣ ਗਿਆ ਕਹਿੰਦੇ ਬੱਕਰੀਆਂ ਚਾਰਨ ਵਾਲਾ ਆ ਜਿਹੜੀ, ਤੇ ਕੰਮ ਵਧੀਆ ਲੱਗਿਆ ਬਾਈ ਦਾ। ਰੂਹ ਖੁਸ਼ ਹੋ ਗਈ ਵੀ ਬੱਕਰੀ ਬਾਈ ਨੇ ਕੁਛ ਕਮਾਇਆ ਵੀ ਹੈ, ਖੱਟਿਆ ਵੀ ਹੈਗਾ। ਬਹੁਤ ਵਧੀਆ ਗੱਲ ਲੱਗੀ, ਕੋਈ ਐ ਨਹੀਂਗਾ ਵੀ ਮਾੜਾ ਵਪਾਰੀ ਹੋਏਗਾ। ਤੇ ਕਰਿਆ ਕਤਰਿਆ ਕੀ ਦਿਖਾਇਆ ਬਾਈ ਨੇ। ਚੰਗਾ ਬਾਈ, ਧੰਨਵਾਦ ਸੋਹਣਿਆ, ਜਿਉਂਦਾ ਰਹਿ।
ਚੰਗਾ ਬਾਈ, ਸਤਿ ਸ਼੍ਰੀ ਅਕਾਲ।